ਅ, ਅੱਜ ਅਸੀਂ ਮਲੋਟ ਵਿਖੇ ਅ, ਮੇਰਾ ਡਿਪਾਰਟਮੈਂਟ, ਜੋ ਕਿ ਵੂਮਨ ਐਂਡ ਚਾਈਲਡ ਡਿਵੈਲਪਮੈਂਟ, ਸਾਰਾ ਵਿਭਾਗ ਇੱਥੇ ਪਹੁੰਚਿਆ ਹੋਇਆ। ਸਾਡੇ ਸੈਕਟਰੀ ਮੈਡਮ ਇੱਥੇ ਆਏ ਨੇ, ਰਾਜੀ ਸ਼੍ਰੀਵਾਸਤਵਾ ਜੀ, ਡੀਸੀ ਸਾਹਿਬ ਖੜੇ ਨੇ ਔਰ ਅਸੀਂ ਔਰਤਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਔਰਤਾਂ ਦੇ ਕਿੱਥੋਂ ਤੱਕ ਅਸੀਂ ਉਹਨਾਂ ਦਾ ਵਿਕਾਸ ਕਰ ਸਕਦੇ ਹਾਂ, ਉਹ ਸਾਰਾ ਕੁਝ ਅੱਗੇ ਲੈ ਕੇ ਔਰਤਾਂ ਦੀਆਂ ਸਕੀਮਾਂ ਸਾਰੀਆਂ ਇੱਥੇ ਇੱਕ ਸਪੌਟ ਤੇ ਲੈ ਕੇ ਆਏ ਹਾਂ। ਔਰ ਇਹ ਸਿਰਫ ਇੱਕ ਜਗ੍ਹਾ ਤੇ ਨਹੀਂ, ਇਹ ਕੈਂਪ ਅਸੀਂ ਹਰੇਕ ਜ਼ਿਲ੍ਹੇ ਵਿੱਚ ਲਾਉਣ ਜਾ ਰਹੇ ਹਾਂ। ਅੱਜ ਤੋਂ ਬਾਅਦ ਕੱਲ੍ਹ ਅਗਲੇ ਜ਼ਿਲ੍ਹੇ 'ਚ, ਔਰ ਇਹ ਲਗਾਤਾਰ ਚੱਲਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਨੂੰ ਜਿਹੜੀਆਂ ਮਿਲਦੀਆਂ ਸੁਵਿਧਾਵਾਂ, ਇੱਕ ਤਾਂ ਉਹ ਉਹਨਾਂ ਤੱਕ ਪਹੁੰਚਾਈਏ ਔਰ ਉਹਨਾਂ ਨੂੰ ਜਾਗਰੂਕ ਵੀ ਕਰੀਏ ਕਿ ਅਸੀਂ ਉਹਨਾਂ ਨੂੰ ਕਿਵੇਂ ਅੱਗੇ ਲਿਜਾ ਸਕਦੇ ਹਾਂ। ਖਾਸ ਤੌਰ ਤੇ ਇੱਥੇ ਜੋ ਰੁਜ਼ਗਾਰ ਕੈਂਪ ਅਸੀਂ ਲਗਾਇਆ, ਇਸੇ ਕਰਕੇ ਲਗਾਇਆ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਰੁਜ਼ਗਾਰ ਵੱਲ ਪ੍ਰੇਰਿਤ ਕਰੀਏ।
ਕਿਸ ਤਰ੍ਹਾਂ ਦੇ ਰੁਜ਼ਗਾਰ ਦਿੱਤੇ ਜਾ ਰਹੇ ਆ ਔਰਤਾਂ ਨੂੰ ਤਾਂ ਜੋ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਣ?
ਦੇਖੋ ਜੀ, ਅਸੀਂ ਕਾਫੀ ਕੰਪਨੀਜ਼ ਨੂੰ ਇਨਵਾਈਟ ਕੀਤਾ ਤਾਂ ਕਿ ਅ, ਜਿਹੜੀਆਂ ਇੱਥੇ ਬੱਚੀਆਂ ਆਪਣੇ ਘਰਾਂ ਦੇ ਨੇੜੇ ਰਹਿ ਕੇ ਜੌਬ ਕਰ ਸਕਣ ਔਰ ਉਹਦੇ ਵਿੱਚ ਕਾਫੀ ਅੱਛੇ ਸਕੇਲ ਤੋਂ ਲੈ ਕੇ, ਬੇਸਿਕ ਸਕੇਲ ਤੋਂ ਸ਼ੁਰੂ ਕਰਕੇ ਪੱਚੀ ਤੀਹ ਹਜ਼ਾਰ ਦੇ ਸਕੇਲ ਤੱਕ ਜਿਹੜੀਆਂ ਕੰਪਨੀਆਂ ਇੱਥੇ ਬੱਚੀਆਂ ਨੂੰ ਇਨਵਾਈਟ ਕਰਨ ਆਈਆਂ ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੂੰ ਅੱਜ ਫਾਇਦਾ ਹੋਣ ਵਾਲਾ।
ਕੋਈ ਕੋਈ ਲੋਨ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ ਇਸ ਤਰ੍ਹਾਂ ਦੀ ਕੋਈ ਜਿਹੜਾ ਕਿ ਸਬਸਿਡੀ ਉੱਤੇ ਕੋਈ ਲੋਨ?
ਬਿਲਕੁਲ ਜੀ, ਅਸੀਂ ਅ, ਜਿੱਥੇ ਕਿਤੇ ਹੋ ਸਕਦਾ ਕਿ ਸਰਕਾਰ ਵੱਲੋਂ ਜੋ ਘੱਟ ਰੇਟ ਤੇ ਲੋਨ ਹੈ, ਉਹ ਵੀ ਬੱਚੀਆਂ ਤੱਕ ਲੈ ਕੇ ਆਏ ਹਾਂ ਸਹੂਲਤਾਂ। ਜੇ ਕਿਤੇ ਬੱਚੇ, ਸਾਡੀਆਂ ਔਰਤਾਂ ਕਈ ਵਾਰੀ ਇਸ ਕਾਬਲ ਨਹੀਂ ਹੁੰਦੀਆਂ ਜਾਂ ਵਿਡੋਜ਼ ਹੁੰਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਹੁੰਦੀਆਂ, ਉਹਨਾਂ ਲਈ ਅਸੀਂ ਸਪਾਂਸਰਸ਼ਿਪ ਸਕੀਮ ਲੈ ਕੇ ਆਏ ਹਾਂ, ਜਿਹਦੇ 'ਚ ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਅਸੀਂ ਹਰ ਇੱਕ ਬੱਚੇ ਨੂੰ ਦਿੰਦੇ ਹਾਂ। ਸੋ ਕੋਸ਼ਿਸ਼ ਹੈ ਕਿ ਹਰ ਪੱਖੋਂ ਅਸੀਂ ਔਰਤ ਨੂੰ ਮਜ਼ਬੂਤ ਕਰੀਏ।
ਹੁਣ ਤੱਕ ਜਿਹੜੇ ਕਿੰਨੀਆਂ ਔਰਤਾਂ ਨੂੰ ਜਿਹੜਾ ਹੈ ਟੈਸਟ ਲਿਆ ਗਿਆ ਹੋਵੇ?
ਆ ਦੇਖੋ ਜੀ, ਮੈਂ ਸ਼ੁਰੂ ਕੀਤਾ ਸੀ ਸਟਾਲ ਦੇਖਣਾ ਔਰ ਉੱਥੇ ਸਭ ਤੋਂ ਪਹਿਲਾਂ ਜੋ ਹੈਲਥ ਚੈੱਕਅਪ, ਅਸੀਂ ਕੈਂਸਰ ਦੀ ਸਕਰੀਨਿੰਗ ਬੇਸਿਕਲੀ ਕਰ ਰਹੇ ਹਾਂ, ਕਿਉਂਕਿ ਬਹੁਤੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਜਾ ਕੇ ਦਿਖਾਉਂਦੀਆਂ ਹੀ ਨਹੀਂ। ਸੋ ਪੰਜ ਸੌ ਤੋਂ ਉੱਪਰ ਲੇਡੀਜ਼ ਜਿਹੜੀਆਂ ਰਜਿਸਟਰ ਹੋ ਚੁੱਕੀਆਂ ਨੇ। ਬਾਕੀ ਅਲੱਗ-ਅਲੱਗ ਕੰਪਨੀਆਂ ਦੀਆਂ ਜੋ ਸਟਾਲਸ ਲਗਾਈਆਂ ਨੇ, ਪੰਦਰਾਂ ਵੀਹ ਤੋਂ ਲੈ ਕੇ ਲਗਾਤਾਰ ਇਹ ਕੰਮ ਚੱਲ ਰਿਹਾ।
ਫਿਰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਕਿ ਔਰਤਾਂ ਨੂੰ ਵੀ ਜਿਹੜਾ ਬਿਨਾਂ ਡਰ ਭੈ ਦੇ ਜਿਹੜਾ ਹੈਗਾ, ਕਿਸ ਤਰ੍ਹਾਂ ਦੇ
ਮੈਂ ਅੱਜ ਆਪਣੇ ਹਲਕੇ ਦੀ ਧਰਤੀ ਤੇ ਖੜੇ ਹੋ ਕੇ, malout ਦੀ ਧਰਤੀ ਤੋਂ ਖੜੇ ਹੋ ਕੇ, ਪੂਰੇ ਪੰਜਾਬ ਦੀਆਂ ਆਪਣੀਆਂ ਧੀਆਂ ਨੂੰ ਇਹ ਮੈਸੇਜ ਦਊਂਗੀ ਕਿ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਔਰਤ ਨਹੀਂ ਕਰ ਸਕਦੀ। ਸੋ ਹਰ ਕੰਮ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਵੀ ਅੱਗੇ ਲੈ ਕੇ ਆਓ, ਆਪ ਵੀ ਅੱਗੇ ਲੱਗੋ ਤੇ ਜੇ ਅਸੀਂ ਅੱਗੇ ਲੱਗਾਂਗੇ ਤਾਂ ਹੀ ਪੰਜਾਬ ਜਿਹੜਾ ਇੱਕ ਰੰਗਲਾ ਪੰਜਾਬ ਬਣ ਸਕੇ।
ਹਾਂਜੀ।
ਅੱਜ ਦੇ ਜਿਹੜੇ ਕੈਂਪ ਦੇ ਵਿੱਚ ਜ਼ਿਆਦਾਤਰ ਕਿਹੜੀ ਮਨੋਬੀਮਾਰੀ ਦਾ
ਅੱਜ ਮਹਿਲਾਵਾਂ ਅਤੇ ਯੰਗ ਲੜਕੀਆਂ ਦੇ ਬਿਮਾਰੀਆਂ ਨਾਲ ਰਿਲੇਟਡ ਕੈਂਪ ਸੀਗਾ, ਜਿਹਦੇ ਵਿੱਚ ਅਸੀਂ ਤੁਹਾਨੂੰ ਅਵੇਅਰ ਵੀ ਕਰਨਾ ਹੈ ਤੇ ਤੁਹਾਨੂੰ ਦੱਸਣਾ ਵੀ ਹੈ ਜਾਂਚ ਦਾ। ਮੇਨਲੀ ਜਿਵੇਂ ਓਰਲ ਕੈਂਸਰ ਹੈ ਜਾਂ ਕੁੜੀਆਂ 'ਚ ਪੋਲੀਸਿਸਟਿਕ ਓਵੇਰੀਅਨ ਡਿਸੀਜ਼ ਅੱਜਕੱਲ੍ਹ ਬਹੁਤ ਹੋ ਰਹੀ ਹੈ, ਜਾਂ ਕੈਂਸਰ ਹੈ ਸਰਵਿਕਸ ਦਾ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੈ, ਉਹਦੇ ਬਾਰੇ ਸਾਡੀ ਜਾਣਕਾਰੀ ਹੈ। ਦੂਜਾ, ਉਹਨਾਂ 'ਚ ਖੂਨ ਦੀ ਮਾਤਰਾ ਕੋਈ ਜ਼ਿਆਦਾ ਘਟੀ ਨਾ ਹੋਵੇ, ਉਹਦਾ ਵੀ ਸੀਗਾ। ਸ਼ੂਗਰ ਚੈੱਕ ਕਰਨੀ ਹੈ, ਬੀਪੀ ਦੇ ਨਾ ਹੋਣ, ਤੇ ਉਹਨਾਂ ਨਾਲ ਕੰਸਰਨ ਸਬਜੈਕਟ ਦੇ ਡਾਕਟਰ ਜਿਹੜੇ ਹੈ, ਗਾਇਨਾਕੋਲੋਜਿਸਟ ਹੈ, ਮੈਡੀਕਲ ਸਪੈਸ਼ਲਿਸਟ ਹੈ, ਆਰਥੋਪੈਡਿਸ਼ਨ ਹੈ, ਦੰਦਾਂ ਦੇ ਡਾਕਟਰ ਹੈ, ਨੱਕ ਕੰਨ ਗਲੇ ਦੇ ਡਾਕਟਰ ਹੈ, ਇਹ ਚੀਜ਼ਾਂ ਦੇਖਣ ਵਾਸਤੇ ਉਹ ਅੱਜ ਕੈਂਪ ਲਾਇਆ ਹੋਇਆ।
ਕੀ ਨਾਂ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਗੁਰੂ ਸਾਹਿਬ।
ਅੱਜ ਤੁਸੀਂ ਕੈਂਪ 'ਚ ਕਿਵੇਂ ਆਏ ਸੀਗੇ?
ਹਾਂਜੀ।
ਅੱਜ ਕੈਂਪ 'ਚ ਕਿਵੇਂ ਆਏ ਸੀ?
ਅੱਜ ਉਹ ਕਾਕੇ ਨੂੰ ਵਿਖਾਉਣ ਆਇਆ ਹਾਂ। ਮੈਨੂੰ ਸਰਕਾਰ ਬਹੁਤ ਚੰਗੀ ਲੱਗੀ।
ਕਿਵੇਂ ਦਵਾਈ ਵੀ ਮਿਲ?
ਬਹੁਤ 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 ਸਾਰੇ ਪੱਖੋਂ ਹੀ। ਪਹਿਲੇ ਤਾਂ ਬਿਜਲੀ ਵਾਲਾ ਬੱਲੇ ਬੱਲੇ ਕਰਾਤੀ।
ਹਾਂ, ਅੱਜ ਵਾਲੇ ਕੈਂਪ ਦਾ ਕਿੰਨਾ
ਮੈਂ ਆਹ ਵੇਖ ਲਓ, ਆਏ ਦੋਸੇ ਦੇ ਲਈ।
ਅੱਛਾ।
ਹਾਂ, ਬਹੁਤ ਖੁਸ਼ ਹੈ, ਬਹੁਤ ਸਰਕਾਰ ਤੋਂ ਖੁਸ਼ ਹੈ।
ਕੀ ਨਾਂ ਕੀ ਤੁਹਾਡਾ?
ਛਿੰਦੋ।
ਕਿਵੇਂ ਆਏ ਸੀ ਅੱਜ ਇੱਥੇ ਕੈਂਪ 'ਚ?
ਇਹ ਤੇ ਦਵਾਈ ਬੂਟੀ ਲੈਣ ਆਏ ਸੀ ਬੇਟਾ, ਸ਼ੂਗਰ ਦੀ, ਬਲੱਡ ਦੀ ਤੇ ਹੋਰ ਕੋਈ ਦੁੱਖ ਤਕਲੀਫ ਹੁੰਦਾ ਜੇ ਬੇਟਾ ਲੈ ਆਈ ਤੇ ਦਵਾਈ ਲੈ ਲਈ, ਠੀਕ ਆ।
ਹਾਂ। ਮਿਲ ਗਈ ਦਵਾਈ?
ਹਾਂਜੀ, ਮਿਲ ਗਈ।
ਡਾਕਟਰਾਂ ਚੈੱਕ ਚੁੱਕ ਕੀਤਾ ਤੂੰ?
ਹਾਂ, ਚੈੱਕ ਕੀਤਾ, ਸ਼ੂਗਰ ਆ ਚੈੱਕ ਕੀਤਾ ਤੇ ਬਲੱਡ ਚੈੱਕ ਕੀਤਾ, ਪੰਜਾਬ ਦੀ ਦਵਾਈ।
ਫਾਇਦਾ ਹੁੰਦਾ ਕੈਂਪ ਲੱਗਦਾ?
ਮੈਂ ਤਾਂ ਪਹਿਲੀ ਵਾਰ ਲਈ ਹੈ ਦਵਾਈ।